ਬਹੁਤ ਹੀ ਸਤਿਕਾਰਯੋਗ ਪੰਜਾਬ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਪੰਜਾਬ ਦੇ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਸੰਘਰਸ਼ੀਲ ਹਨ ਜਾਂ ਜਿਹਨਾਂ ਨੇ ਅਗਵਾਈ ਕੀਤੀ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਭਗਵੰਤ ਮਾਨ ਜੀ ਨੇ ਇੱਕ ਹੁਕਮ ਜਾਰੀ ਕਰਕੇ ਤੇ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਸੀ ਉਹ ਵਾਪਸ ਲੈ ਲਿਆ, ਪਰ ਉਹਦੇ ਬਾਰੇ ਨੋਟੀਫਿਕੇਸ਼ਨ ਕੀਤਾ ਉਹਨੇ। ਜਿੰਨਾ ਚਿਰ ਉਹ ਨੋਟੀਫਿਕੇਸ਼ਨ ਵਾਪਸ ਨਹੀਂ ਲੈਂਦਾ, ਓਨਾ ਚਿਰ ਮੇਰੇ ਖਿਆਲ 'ਚ ਸੰਘਰਸ਼ ਵਾਲੇ ਲੋਕ ਜਿਹੜੇ ਆ ਉਹ ਨਹੀਂ ਬੈਠਣਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਅਸੀਂ ਬੈਠ ਗਏ ਤੇ ਗਾਹੇ ਬਗਾਹੇ ਚੋਰ ਰਸਤੇ ਲਾਗੂ ਕਰ ਸਕਦੇ ਆ। ਸੋ ਇੱਕ ਤੇ ਚਲੋ ਜਿੰਨਾ ਉਹਨੇ ਵਾਪਸ ਲਿਆ ਉਹਦੀ ਮੁਬਾਰਕ ਦਿੰਦੇ ਆ। ਦੂਸਰਾ ਕੁਝ ਇੱਕ ਗੱਲਾਂ ਜ਼ਰੂਰੀ ਆ। ਉਹ ਗੱਲਾਂ ਕਿਹੜੀਆਂ? ਯੁੱਧ ਨਸ਼ਿਆਂ ਵਿਰੁੱਧ ਬਹੁਤ ਵਧੀਆ ਗੱਲ ਜਿਹੜਾ ਇਹ ਯੁੱਧ ਛੇੜਿਆ, ਇਸ ਯੁੱਧ ਨੂੰ ਕਿਸੇ ਨਾ ਕਿਸੇ ਤਣ ਪੱਤਣ ਤੇ ਲਾਉਂਦੇ, ਪਰ ਵੈਸੇ ਸਾਡੀ ਆਪਣੀ ਸਮਝ ਬਣਦੀ ਆ, ਮੇਰੀ ਸਮਝ ਬਣਦੀ ਆ ਕਿ ਇਹ ਇਸ ਤਰ੍ਹਾਂ ਨਹੀਂ। ਇੱਕ ਤੇ ਨੌਜਵਾਨਾਂ ਨੂੰ ਰੁਜ਼ਗਾਰ ਚਾਹੀਦਾ ਪੱਕਾ, ਇੱਕ ਵਿਦਿਆਰਥੀਆਂ ਵਾਸਤੇ ਵਿੱਦਿਆ ਮੁਫਤ ਹੋਣੀ ਚਾਹੀਦੀ ਸਾਰੀ ਦੀ ਸਾਰੀ, ਜਿੰਨੀ ਵੀ ਉਹ ਪੜ੍ਹ ਸਕਣ। ਖਾਸ ਕਰਕੇ ਕੁੜੀਆਂ ਵਾਸਤੇ ਤੇ ਬਹੁਤ ਜ਼ਰੂਰੀ ਆ ਨਾ ਵਿੱਦਿਆ। ਵਿੱਦਿਆ ਦਾ ਮਸਲਾ ਇਸ ਵੇਲੇ ਬੜਾ ਪੇਚੀਦਾ ਬਣਿਆ। ਜਦੋਂ ਕਿਸੇ ਨੇ ਕੋਈ ਡਿਗਰੀ ਕਰਨੀ ਹੋਵੇ, ਕਿਸੇ ਨੇ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਤੇ ਕੁਝ ਲੋਕ ਤੇ ਇਸ ਕਰਕੇ ਰਹਿ ਜਾਂਦੇ ਆ ਵੀ ਉਹ ਪੈਸੇ ਹੀ ਨਹੀਂ ਅਦਾ ਕਰ ਸਕਦੇ। ਸੋ ਇਹ ਵਿੱਦਿਆ ਦਾ ਮਸਲਾ ਜਿਹੜਾ ਇਹ ਜ਼ਰੂਰ ਵਿਚਾਰਨਾ ਚਾਹੀਦਾ ਪੰਜਾਬ ਦੀ ਸਰਕਾਰ ਨੂੰ ਵੀ, ਕੇਂਦਰ ਦੀ ਸਰਕਾਰ ਨੂੰ ਵੀ। ਇੱਕ ਜਿਹੜਾ ਮਸਲਾ ਹੋ ਰਿਹਾ ਉਹ ਮਸਲਾ ਇਹ ਆ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਬਕਾਇਦਾ ਤੌਰ ਤੇ, ਪੰਜਾਬ ਦੀ ਸਰਕਾਰ ਨੇ ਇੱਕ ਆਡੀਓ ਜਾਰੀ ਕਰਵਾਈ ਆ ਆਪਣੇ ਥੱਲੇ ਵਾਲੇ ਅਫਸਰਾਂ ਨੂੰ। ਨਰੇਗਾ ਤਹਿਤ ਜਿਹੜੇ ਪਿੰਡਾਂ ਦੇ ਵਿੱਚ ਕੰਮ ਹੁੰਦੇ ਸੀ, ਬਰਮਾਂ ਦੇ ਕੰਮ ਹੁੰਦਾ ਸੀ, ਸੜਕਾਂ ਤੇ ਕੰਮ ਹੁੰਦੇ ਸੀ, ਗਰਾਊਂਡਾਂ 'ਚ ਕੰਮ ਹੁੰਦੇ ਸੀ, ਮੜੀਆਂ 'ਚ, ਕਬਰਸਤਾਨਾਂ 'ਚ ਕੰਮ ਹੁੰਦੇ ਸੀ, ਉਹਨਾਂ ਸਾਰਿਆਂ ਕੰਮਾਂ ਤੇ ਬੈਨ ਲਾਤਾ।
ਭਈ ਇਹ ਮੈਂ ਸਮਝਦਾ ਚੋਰ ਰਸਤੇ ਨਰੇਗਾ ਨੂੰ ਬੰਦ ਕਰਨ ਵਾਲਾ ਰਸਤਾ ਵਾ, ਜਿਹੜਾ ਕਿ ਮਜ਼ਦੂਰਾਂ ਨਾਲ ਸਰਾਸਰ ਧੱਕਾ, ਇਹ ਨਹੀਂ ਹੋਣਾ ਚਾਹੀਦਾ। ਇਹਨੂੰ ਫੌਰੀ ਤੌਰ ਦੇ ਉੱਤੇ ਲਾਗੂ ਕਰਨਾ ਚਾਹੀਦਾ। ਇਸ ਵੇਲੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹਦੀਆਂ ਹਾਲਤਾਂ ਵੇਖੋ ਆਣ ਕੇ ਪਿੰਡਾਂ 'ਚ, ਸੜਕਾਂ ਦੇ ਕਿਨਾਰੇ ਘੱਟੋ ਘੱਟ ਗੋਡੇ ਗੋਡੇ ਬੂਟੀਆਂ ਜੰਮੀਆਂ, ਲੁੱਕ ਵਾਲੀਆਂ ਥਾਵਾਂ ਬਣੀਆਂ ਪਈਆਂ। ਨਰੇਗਾ ਵਾਲੇ ਘੱਟੋ ਘੱਟ ਉਹਨਾਂ ਨੂੰ ਤੇ ਸਾਫ਼ ਕਰਦੇ ਸੀ ਨਾ, ਪਰ ਉਹਨਾਂ ਨੂੰ ਸਾਫ਼ ਕਰਨ ਤੋਂ ਵੀ ਰੋਕਿਆ ਗਿਆ। ਨਰੇਗਾ ਕੰਮ ਜਿਹੜਾ ਇਸ ਵੇਲੇ ਬੰਦ ਪਿਆ, ਜਿਹੜਾ ਇਹ ਚਾਲੂ ਕਰਨਾ ਚਾਹੀਦਾ। ਦੂਸਰੀ ਕਿ ਜਿਹੜੇ ਨਰੇਗਾ ਦੇ ਪੈਸੇ ਆ, ਉਹ ਹੁਣ ਤੱਕ ਕਈ ਲੋਕਾਂ ਦੇ ਆ ਨਹੀਂ ਰਹੇ। ਉਹਦੇ ਕਾਰਨ ਤੇ ਦੱਸੇ ਪੰਜਾਬ ਸਰਕਾਰ, ਕਿਉਂ ਨਹੀਂ ਆ ਰਹੇ? ਕਿਉਂਕਿ ਕੇਂਦਰ ਸਰਕਾਰ ਨੇ ਉਹ ਸਾਰੇ ਪੈਸੇ ਜਿਹੜੇ ਇੱਕੇ ਵਾਰੀ ਬਜਟ ਦੇ ਵਿੱਚ ਪਾਸ ਕਰ ਦਿੱਤੇ ਹੁੰਦੇ ਆ ਤੇ ਉਹ ਆਉਣੇ ਹੁੰਦੇ ਆ ਤੇ ਆ ਚੁੱਕੇ ਹੁੰਦੇ ਆ। ਸੋ ਇਹ ਪੈਸੇ ਵੀ ਜਿਹੜੇ ਆ, ਇਹ ਮਿਲਣੇ ਚਾਹੀਦੇ ਆ। ਹੁਣ ਰਹੀ ਗੱਲ ਪੰਜਾਬ ਦੀ, ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਬਹੁਤ ਹੀ ਨਾਜ਼ੁਕ ਜਿਹੇ ਬਣੇ ਪਏ ਆ, ਕਿਉਂਕਿ ਪਾਕਿਸਤਾਨ ਵਾਲੇ ਜਨਰਲ ਸਾਹਿਬ ਨੇ ਇਹ ਕਹਿ ਦਿੱਤਾ ਕਿ ਅਟੈਕ ਹੋਊਗਾ ਤੇ ਅਸੀਂ ਪਰਮਾਣੂ ਬੰਬ ਦਾ ਇਸਤੇਮਾਲ ਵੀ ਕਰ ਸਕਦੇ ਹਾਂ, ਜਿਹੜਾ ਕਿ ਬਹੁਤ ਹੀ ਨਾ ਕਾਬਲੇ ਤਾਰੀਫ ਆ ਆਮ ਲੋਕਾਂ ਵਾਸਤੇ, ਲੀਡਰਾਂ ਵਾਸਤੇ ਵੀ, ਆਮ ਲੋਕਾਂ ਵਾਸਤੇ ਵੀ, ਜਿਹਦੇ ਨਾਲ ਪੰਜਾਬ ਨੂੰ ਸਭ ਤੋਂ ਵੱਧ ਖਤਰਾ। ਇਹਦੇ ਤੋਂ ਬਚਣ ਵਾਸਤੇ ਕੇਂਦਰ ਦੀ ਸਰਕਾਰ ਨੂੰ ਵੀ, ਪੰਜਾਬ ਦੀ ਸਰਕਾਰ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਆ। ਸ਼ਾਂਤੀ ਦੇ ਨਾਲ ਸਾਰੇ ਮਸਲੇ ਹੱਲ ਹੁੰਦੇ ਆ, ਹੱਲ ਹੋਣੇ ਚਾਹੀਦੇ ਆ। ਸੋ ਇਸ ਕਰਕੇ ਇਹ ਦੋ ਚਾਰ ਗੱਲਾਂ ਹੈਗੀਆਂ ਸੀ। ਮੈਂ ਫੇਰ ਪੰਜਾਬ ਦੇ ਸਾਰੇ ਸੰਘਰਸ਼ੀਲ ਯੋਧਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਕਾਨੂੰਨ ਉਹਨੇ ਲੈਂਡ ਪੂਲਿੰਗ ਦੇ ਉੱਤੇ ਪਾਸ ਕੀਤੇ ਸੀ ਭਗਵੰਤ ਮਾਨ ਸਰਕਾਰ ਨੇ, ਉਹ ਵਾਪਸ ਲੈ ਲਏ ਆ, ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਉਹਨਾਂ ਬੁੱਧੀਜੀਵੀਆਂ ਨੂੰ ਵੀ ਮੁਬਾਰਕਾਂ ਜਿਨ੍ਹਾਂ ਨੇ ਵਧੀਆ ਵਧੀਆ ਲੇਖ ਲਿਖ ਕੇ ਸਾਨੂੰ ਚਾਨਣਾ ਪਾਇਆ। ਸੋ ਮੈਂ ਫੇਰ ਦੁਬਾਰਾ ਸਾਰੇ ਪੰਜਾਬ ਵਾਸੀਆਂ ਨੂੰ ਇਸ ਗੱਲ ਦੀਆਂ ਵਧਾਈਆਂ ਦਿੰਦਾ। ਧੰਨਵਾਦ।